ਦੋਸਤੋ, ਅੱਜ ਮੈਂ ਆਪਣੇ ਮਹਾਕਾਵ ਅਣਖ ਪੰਜਾਬ ਦੀ ਮਹਾਰਾਣੀ ਜਿੰਦਾਂ ਵਿੱਚੋਂ ਇਤਿਹਾਸ ਦੇ ਕੁਝ ਵਰਕੇ ਤੁਹਾਡੇ ਰੂਬਰੂ ਕਰਨ ਜਾ ਰਿਹਾ ਹਾਂ। ਪਹਿਲਾਂ ਡੋਗਰੇ ਗੱਦਾਰਾਂ ਨੇ ਕਈ ਲੜਾਈਆਂ ਜਾਣ ਬੁੱਝ ਕੇ ਹਰਾ ਦਿੱਤੀਆਂ। ਹੁਣ ਸਭਰਾਵਾਂ ਦੀ ਜੰਗ ਦੀ ਤਿਆਰੀ ਹੋ ਰਹੀ ਹੈ। ਕਹਿੰਦਾ, ਇੱਕ ਪਾਸੇ ਸੂਰਮੇ ਅਣਖ ਵਾਲੇ ਗੋਂਦਾ ਗੋਂਦੇ ਜਿੱਤ ਕਰਵਾਉਣ ਦੀਆਂ, ਇਸ ਵਾਰੀ ਅੰਗਰੇਜ਼ ਨਾ ਜਾਣ ਸੁੱਕੇ ਵੱਧ ਵੱਧ ਕੇ ਚੋਟਾਂ ਲਾਉਣ ਦੀਆਂ। ਸਿੱਖ ਰਾਜ ਲਈ ਹੋ ਕੁਰਬਾਨ ਜਾਣਾ, ਹੱਸ ਹੱਸ ਸ਼ਹੀਦੀਆਂ ਪਾਉਣ ਦੀਆਂ। ਹਰਚੰਦ ਸਿੰਘਾ ਸਕੀਮਾਂ ਘੜੀ ਬੈਠੇ, ਦੂਜੇ ਪਾਸੇ ਗੱਦਾਰ ਹਰਾਉਣ ਦੀਆਂ। ਮਹਾਰਾਣੀ ਜਿੰਦਾਂ ਨੇ ਬੇਬਸੀ ਦੀ ਹਾਲਤ ਵਿੱਚ ਸ਼ੇਰੇ ਪੰਜਾਬ ਦੇ ਅਤੇ ਹਰੀ ਸਿੰਘ ਨਲੂਆ ਦੇ ਸਾਥੀ, ਅਨੇਕਾਂ ਜਿੱਤਾਂ ਜਿੱਤਣ ਵਾਲੇ ਸੂਰਬੀਰ, ਸੇਵਾ ਮੁਕਤ ਹੋਏ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਯਾਦ ਕਰਨਾ ਅਤੇ ਉਹਨਾਂ ਨੂੰ ਸੁਨੇਹਾ ਭੇਜਦੀ ਹੈ। ਕੀ ਕਹਿੰਦੇ ਆ ਜੀ? ਕਹਿੰਦਾ, ਸ਼ਾਮ ਸਿੰਘ ਅਟਾਰੀ ਵੱਲ ਨੂੰ ਜਿੰਦਾਂ ਲਿਖਿਆ ਖਤ ਲਲਕਾਰ, ਸਿੰਘ ਜੀ ਸ਼ੇਰੇ ਪੰਜਾਬ ਦੀ ਤੱਕ ਰੁਲਦੀ ਏ ਦਸਤਾਰ। ਉਹ ਤੁਸੀਂ ਸੈਆਂ ਜੰਗਾਂ ਜਿੱਤੀਆਂ ਤੇ ਦਿੱਤੇ ਕਿਲ੍ਹੇ ਨਿਵਾਰ, ਮੁੱਦਕੀ ਫੇਰੂ ਸ਼ਹਿਰ ਤੋਂ ਸਿੰਘ ਆਏ ਲੜਾਈਆਂ ਹਾਰ। ਉਹ ਜਿੱਤੀਆਂ ਜੰਗਾਂ ਹਾਰੀਆਂ, ਸਾਡੇ ਆਗੂ ਹੋਏ ਗੱਦਾਰ। ਇੰਜ ਰੁਲਦੀ ਸਾਡੀ ਪੱਤ ਨਾ ਅੱਜ ਹੁੰਦੀ ਜੇ ਸਰਕਾਰ। ਉਹ ਕੀ ਤੇਗਾਂ ਹੋਈਆਂ ਖੁੰਢੀਆਂ, ਕੀ ਮੁੱਕਿਆ ਦੇਸ਼ ਪਿਆਰ, ਕੀ ਤੋਪਾਂ ਹੋਈਆਂ ਠੰਡੀਆਂ, ਉਹ ਜੋ ਦਾਗਣ ਨਾ ਅੰਗਿਆਰ। ਹੁਣ ਝੰਡੇ ਨੇ ਸਿੱਖ ਰਾਜ ਦੇ, ਦੇਣੇ ਆਣ ਫਰੰਗੀਆਂ ਤਾਰ। ਜੋ ਕੱਲ੍ਹ ਸੀ ਸਾਤੋਂ ਜਰਕਦੇ, ਉਹ ਜੋ ਕੱਲ੍ਹ ਸੀ ਸਾਤੋਂ ਜਰਕਦੇ, ਅੱਜ ਸਾਨੂੰ ਰਹੇ ਵੰਗਾਰ। ਅੱਜ ਸਾਥੀ ਸ਼ੇਰੇ ਪੰਜਾਬ ਦਾ ਕੀ ਬੈਠਾ ਦਿਲ ਵਿੱਚ ਧਾਰ। ਜਾਓ ਜਾਇਜ਼ਾ ਲਓ ਸਰਦਾਰ ਜੀ, ਜਾਓ ਜਾਇਜ਼ਾ ਲਓ ਸਰਦਾਰ ਜੀ, ਜਾ ਕੇ ਲਓ ਫੌਜਾਂ ਦੀ ਸਾਰ। ਜਾਂ ਵਾਗ ਸੰਭਾਲੋ ਫੌਜ ਦੀ, ਤੁਸੀਂ ਕਰਕੇ ਪੱਤਣ ਪਾਰ। ਫਤਿਹਗੜ੍ਹ ਸਭਰਾਵੀਂ ਸਿੰਘ ਜੀ, ਦਲ ਦੋਨੋਂ ਖੜ੍ਹੇ ਤਿਆਰ। ਉਹ ਕੀ ਜੂਨ ਹੈ ਗੁਲਾਮ ਦੀ, ਪਏ ਥਾਂ ਥਾਂ ਤੇ ਫਿਟਕਾਰ। ਅੱਜ ਆਪ ਬਿਨਾਂ ਨਾ ਕਿਸੇ ਤੇ, ਅੱਜ ਆਪ ਬਿਨਾਂ ਕਿਸੇ ਤੇ, ਉਹ ਰਿਹਾ ਜਿੰਦਾਂ ਨੂੰ ਇਤਬਾਰ। ਰੂਹ ਹੈ ਸ਼ੇਰੇ ਪੰਜਾਬ ਦੀ, ਰਹੀ ਮਿੱਤਰ ਨੂੰ ਲਲਕਾਰ। ਭੀੜ ਪਵੇ ਜਾਂ ਦੇਸ਼ ਤੇ, ਉਹ ਭੀੜ ਪਵੇ ਜਾਂ ਦੇਸ਼ ਤੇ, ਘਰ ਬਹਿੰਦੇ ਨਾ ਸਰਦਾਰ। ਹਰਚੰਦ ਸਿੰਘਾ ਲੋਕੀ ਗਾਵਦੇ, ਗਾ ਲੋਕਾਂ ਤਾਈਂ ਸੁਣਾਵਦੇ, ਲਿਖ ਵਾਰਾਂ ਵਿੱਚ ਸੰਸਾਰ, ਵਾਰਾਂ ਵਿੱਚ ਸੰਸਾਰ।